ਤਾਂ ਹੈਲੋ ਦੋਸਤੋ, ਕੀ ਹਾਲ ਹੈ? I hope ਸਭ ਵਧੀਆ ਹੋਣਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਕਿੱਡਾ ਵੱਡਾ ਕਾਂਡ ਹੋਇਆ ਸੀ। ਇੱਕ ਪੰਜ ਸਾਲ ਦੇ ਬੱਚੇ ਦਾ ਕੁਕਰਮ ਕਰਕੇ ਕਤਲ ਕਰ ਦਿੱਤਾ ਗਿਆ ਸੀ ਤੇ ਸਾਡਾ ਪੰਜਾਬ ਬਹੁਤ ਜ਼ਿਆਦਾ ਜਿਹੜਾ ਅੱਜ ਦੇ ਦਿਨ ਵੀ ਦੁੱਖ ਮਨਾ ਰਿਹਾ ਹੈ। ਉਸ ਬੱਚੇ ਦਾ ਪਰਿਵਾਰ ਅੱਜ ਪਤਾਲਪੁਰੀ ਵਿਖੇ ਅਸਥੀਆਂ ਪ੍ਰਵਾਹ ਕਰਨ ਲਈ ਪੁੱਜਿਆ ਸੀ। ਉਸ ਤੋਂ ਬਾਅਦ ਜੇ ਦੇਖਿਆ ਜਾਵੇ, ਅੱਜ ਸਾਨੂੰ ਇੱਕ ਹੋਰ ਘਟਨਾ ਜਿਹੜੀ ਹੈ ਇਸੇ ਤਰ੍ਹਾਂ ਦੀ ਜਲੰਧਰ ਏਰੀਆ ਦੀ ਦੇਖਣ ਨੂੰ ਮਿਲੀ ਹੈ, ਜੋ ਕਿ ਇੱਕ ਪ੍ਰਵਾਸੀ ਦੇ ਦੁਆਰਾ ਹੀ ਕੀਤੀ ਗਈ ਹੈ। ਇੱਕ ਚਾਰ ਸਾਲ ਦੀ ਬੱਚੀ ਜਿਸ ਨੂੰ ਇੱਕ ਪ੍ਰਵਾਸੀ ਦੁਆਰਾ, ਜੋ ਕਿ ਉਸੇ ਗਲੀ ਦੇ ਵਿੱਚ ਰਹਿੰਦਾ ਸੀ, ਆਪਣੇ ਕਮਰੇ ਵਿੱਚ ਲਿਜਾ ਕੇ ਕੱਪੜੇ ਖੋਲ ਕੇ ਬਿਠਾਇਆ ਹੋਇਆ ਸੀ। ਉਸ ਦੀ ਮਾਂ ਦੇ ਦੱਸਣ ਮੁਤਾਬਿਕ ਇਹ ਸਾਰੀ ਹਰਕਤ ਹੋਈ ਹੈ। ਜਿਸ ਤਰ੍ਹਾਂ ਵੀ ਉਸ ਦੀ ਮਾਂ ਨੂੰ ਇਹ ਚੀਜ਼ਾਂ ਪਤਾ ਲੱਗੀਆਂ ਤੇ ਉਹ ਉੱਥੇ ਜਾ ਕੇ ਉਸ ਨੂੰ ਘੜੀਸ ਕੇ ਤੇ ਉਹਦੇ ਥੱਪੜ ਵਗੈਰਾ ਸਿੱਟਦੀ ਹੈ ਬੰਦੇ ਦੇ, ਤੇ ਉਸ ਪ੍ਰਵਾਸੀ ਤੋਂ ਸਾਰਾ ਕੁਝ ਪੁੱਛਦੀ ਹੈ। ਪ੍ਰਵਾਸੀ ਮੰਨ ਜਾਂਦਾ ਹੈ ਕਿ ਮੈਂ ਐਦਾਂ ਕੀਤਾ ਸੀ, ਪਰ ਪਹਿਲਾਂ ਕਹਿੰਦਾ ਹੈ ਕਿ ਮੈਂ ਸਿਰਫ ਪਾਣੀ ਪੀਣ ਲਈ ਉਸ ਨੂੰ ਉੱਥੇ ਲੈ ਕੇ ਆਇਆ ਸੀ। ਇਹ ਘਟਨਾ ਹੁੰਦੀ ਹੈ, ਲੋਕੀ ਉਹਨੂੰ ਫੜ ਕੇ ਕੁੱਟਦੇ ਹਨ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਕਈ ਲੋਕੀ ਐਦਾਂ ਦੀਆਂ ਵੀਡੀਓ ਪਾਉਂਦੇ ਹਨ ਕਿ ਇੱਕ ਬੰਦੇ ਦਾ ਕਸੂਰ ਹੈ, ਹਰ ਇੱਕ ਦਾ ਨਹੀਂ ਹੈ, ਹਰ ਇੱਕ ਨਾਲ ਐਦਾਂ ਨਹੀਂ ਹੋਣਾ ਚਾਹੀਦਾ, ਕਿ ਹਰ ਇੱਕ ਪ੍ਰਵਾਸੀ ਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ। ਤੁਸੀਂ ਦੇਖੋ ਕਿ ਇਹ ਦੂਸਰੀ ਘਟਨਾ ਹੈ। ਇਹ ਹਲੇ ਦੋ ਤਿੰਨ ਦਿਨ ਪਹਿਲਾਂ ਕਾਂਡ ਹੋਇਆ ਸੀ ਤੇ ਅੱਜ ਕੱਲ ਦੇ ਵਿੱਚ ਇੱਕ ਹੋਰ ਕਾਂਡ ਹੋ ਗਿਆ। ਇਹਨਾਂ ਲੋਕਾਂ ਨੂੰ ਇਸ ਚੀਜ਼ ਤੋਂ ਸਮਝ ਨਹੀਂ ਆ ਰਹੀ ਕਿ ਉਹ ਚੀਜ਼ ਦੇਖ ਕੇ ਕੁਝ ਸਿੱਖਣ ਨੂੰ ਨਹੀਂ ਮਿਲ ਰਿਹਾ ਕਿ ਸਾਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਸਮਾਜ ਦੇ ਨਾਲ ਐਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਲੋਕ ਕਦੋਂ ਸਮਝਣਗੇ? ਸਾਨੂੰ ਇਕਜੁੱਟ ਹੋ ਕੇ ਰਹਿਣ ਦੀ ਜ਼ਰੂਰਤ ਹੈ। ਅੱਜ ਦੇ ਸਮੇਂ ਵਿੱਚ ਸਾਡੇ ਬੱਚੇ ਬਿਲਕੁਲ ਵੀ ਸੇਫ ਨਹੀਂ ਹਨ। ਬਾਹਰ ਕਿਵੇਂ ਭੇਜੀਏ ਉਹਨਾਂ ਨੂੰ? ਕਿਸ ਤੇ ਯਕੀਨ ਕਰੀਏ? ਕਿਹੜਾ ਬੰਦਾ ਕਿਸ ਵੇਲੇ ਕੀ ਕਰ ਜਾਵੇ, ਸਾਨੂੰ ਕੋਈ ਵੀ ਭਰੋਸਾ ਨਹੀਂ ਹੈ। ਸਾਨੂੰ ਲੋਕਲ ਏਰੀਆ ਦੀਆਂ ਜਿੰਨੀਆਂ ਵੀ ਅ, ਪੰਚਾਇਤਾਂ, ਐਮਸੀ ਜਾਂ ਫਿਰ ਪ੍ਰਸ਼ਾਸਨ ਦੇ ਬੰਦੇ ਹਨ, ਉਹਨਾਂ ਨੂੰ ਥੋੜਾ ਜਿਹਾ ਸਖਤ ਹੋਣ ਦੀ ਜ਼ਰੂਰਤ ਹੈ। ਪ੍ਰਵਾਸੀ ਜਿੰਨੇ ਵੀ ਹਨ ਉਹਨਾਂ ਨੂੰ ਵੈਰੀਫਿਕੇ ਪ੍ਰਵਾਸੀ ਜਿੰਨੇ ਵੀ ਹਨ ਉਹਨਾਂ ਨੂੰ ਵੈਰੀਫਾਈ ਕੀਤਾ ਜਾਵੇ ਤੇ ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹਨ, ਸਾਰਾ ਕੁਝ ਦੇਖਿਆ ਜਾਵੇ, ਪਿਛਲਾ ਰਿਕਾਰਡ ਚੈੱਕ ਕੀਤਾ ਜਾਵੇ, ਇਹਨਾਂ ਨੂੰ ਜਗ੍ਹਾ ਨਾ ਦਿੱਤੀ ਜਾਵੇ। ਮਕਾਨ ਵਗੈਰਾ ਕਿਰਾਏ ਤੇ ਦੇਣ ਤੋਂ ਪਹਿਲਾਂ ਸੌ ਵਾਰ ਸੋਚੋ, ਕਿਉਂ ਕਰਕੇ ਤੁਹਾਡੀ ਇੱਕ ਗਲਤੀ ਬਹੁਤ ਭਾਰੀ ਪੈ ਸਕਦੀ ਹੈ ਤੁਹਾਡੇ ਉੱਤੇ ਹੀ। ਇਹ ਗੱਲ ਡਰਾਉਣ ਦੀ ਨਹੀਂ ਹੈ, ਪਰ ਜੋ ਅੱਜ ਕੱਲ ਦਿਖ ਰਿਹਾ ਹੈ ਉਹ ਸਭ ਤੁਹਾਨੂੰ ਮੈਂ ਦੱਸ ਰਿਹਾ ਹਾਂ। ਮੰਨਦੇ ਹਾਂ ਇਹ ਵੀ ਗੱਲ ਹੈ ਕਿ ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ, ਕਿ ਕੋਈ ਵਿੱਚ ਸ਼ਰੀਫ ਵੀ ਹੁੰਦੇ ਹਨ, ਪਰ ਸਾਨੂੰ ਕਿਸੇ ਦੀ ਨੀਤ ਦਾ ਨਹੀਂ ਪਤਾ। ਸਾਨੂੰ ਜੋ ਚੀਜ਼ਾਂ ਕਰਨੀਆਂ ਚਾਹੀਦੀਆਂ ਹਨ ਪਹਿਲ ਦੇ ਆਧਾਰ ਤੇ, ਉਹ ਚੀਜ਼ਾਂ ਦਾ ਘੱਟੋ ਘੱਟ ਕਰ ਲਵੋ, ਵੈਰੀਫਾਈ ਕਰੋ। ਇਹਨਾਂ ਨੂੰ ਅਗਰ ਤੁਸੀਂ ਕੰਮ ਦਿੰਦੇ ਹੋ, ਘੱਟੋ ਘੱਟ ਇਹਨਾਂ ਦੇ ਆਧਾਰ ਕਾਰਡ ਤਾਂ ਇਸ ਏਰੀਏ ਦੇ ਨਾ ਬਣਾਓ। ਰਾਸ਼ਨ ਕਾਰਡ, ਪੈਨ ਕਾਰਡ ਸਭ ਕੁਝ ਇਹਨਾਂ ਦਾ ਬਣਿਆ ਪਿਆ, ਵੋਟਰ ਕਾਰਡ ਇੱਧਰ ਦੇ ਬਣੇ ਪਏ ਨੇ। ਆਪਣੀਆਂ ਵੋਟਾਂ ਨਾ ਦੇਖੋ, ਲੋਕਾਂ ਨੂੰ ਵੀ ਦੇਖੋ, ਲੋਕਾਂ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਸਭ ਨੂੰ ਦੇਖੋ ਬਾਈ। ਜਿਹੜਾ ਤੁਹਾਡਾ ਜਿਹੜਾ ਪਹਿਲਾ ਕਰਤੱਵ ਹੈ, ਪ੍ਰਸ਼ਾਸਨ ਦੀ ਗੱਲ ਕਰ ਰਿਹਾ ਹਾਂ, ਇਹੀ ਹੈ ਕਿ ਅਸੀਂ ਜਿੱਥੇ ਰਾਜ ਕਰ ਰਹੇ ਹਾਂ, ਘੱਟੋ ਘੱਟ ਉਹਨਾਂ ਨੂੰ ਤਾਂ ਸੇਫ ਰੱਖੀਏ, ਘੱਟੋ ਘੱਟ ਉਹਨਾਂ ਦਾ ਤਾਂ ਧਿਆਨ ਰੱਖੀਏ। ਕਿੰਨੀਆਂ ਵਾਰਦਾਤਾਂ ਆਪਾਂ ਸਹਾਂਗੇ, ਕਿੰਨਾ ਕੁਝ ਪੰਜਾਬ ਲਈ ਸਹਾਂਗੇ?
ਤਾਂ ਆਹ ਮੇਰੀ ਵੀਡੀਓ ਸੀ। ਦੇਖ ਤੁਸੀਂ ਦੇਖ ਸਕਦੇ ਹੋ ਕਿ ਦਿਨ ਪਰ ਦਿਨ ਇਹ ਕਾਂਡ ਕਿਵੇਂ ਵੱਧਦੇ ਜਾ ਰਹੇ ਹਨ ਤੇ ਸਾਨੂੰ ਆਪ ਹੀ ਅੱਗੇ ਹੋ ਕੇ ਕੁਛ ਨਾ ਕੁਛ ਕਰਨਾ ਪਵੇਗਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਨੂੰ ਅਕਲ ਆ ਸਕੇ ਤੇ ਹਰ ਇੱਕ ਦੇ ਕੰਨੀ ਇਹ ਗੱਲ ਪੁੱਜ ਸਕੇ ਕਿ ਹਾਂ ਬਈ, ਇਹ ਸਭ ਹਰਕਤਾਂ ਹੌਲੀ-ਹੌਲੀ ਸਾਡੇ ਪੰਜਾਬ ਦੇ ਵਿੱਚ ਵੱਧਦੀਆਂ ਜਾ ਰਹੀਆਂ ਹਨ। ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ ਇਹ ਬੰਦੇ ਲਗਾਤਾਰ ਵਾਰਦਾਤਾਂ ਕਰਦੇ ਜਾ ਰਹੇ ਹਨ। ਧੰਨਵਾਦ।